ਨੇ ਆਏ ਹੋਏ ਨੇ।
ਅਸੀਂ ਨਹੀਂ ਖੁਸ਼ ਹੈਗੇ।
ਸੜਕ ਤੋਂ।
ਕਹਿੰਦਾ ਅਸੀਂ ਖੁਸ਼ ਹਾਂ।
ਹੁਣ ਸੜਕ ਤੋਂ 7 ਸਾਲਾਂ ਬਾਅਦ ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ ਹੈ।
ਅਸੀਂ ਨਹੀਂ ਖੁਸ਼ ਹੈਗੇ।
ਐਮਸੀ ਸਾਹਿਬ ਵੀ ਖੁਸ਼ ਨੇ ਸਾਡੇ, ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ।
ਅਸੀਂ ਨਹੀਂ ਖੁਸ਼ ਹੈਗੇ।
ਸੜਕ ਤੋਂ।
ਕਹਿੰਦਾ ਅਸੀਂ ਖੁਸ਼ ਹਾਂ।
ਹੁਣ
ਖਰੜ ਦੀ ਵਿਧਾਇਕਾ ਅਨਮੋਲ ਗਗਨ ਮਾਨ ਨੂੰ ਇੱਕ ਔਰਤ ਜਵਾਬ ਦੇ ਰਹੀ ਹੈ ਕਿ ਮੈਡਮ, ਅਸੀਂ ਨਹੀਂ ਖੁਸ਼। ਬੀਤੇ ਦਿਨੀਂ ਇਹ ਵੀਡੀਓ ਵਾਇਰਲ ਹੋਈ ਸੀ। ਹੁਣ ਉਹ ਆਵਾਜ਼ ਵਾਲੀ ਔਰਤ ਵੀ ਮੀਡੀਆ ਸਾਹਮਣੇ ਆ ਗਈ ਹੈ। ਉਹਨਾਂ ਦਾ ਕਹਿਣਾ ਕਿ ਖਰੜ ਦੇ ਵਿੱਚ ਬਿਲਕੁਲ ਵੀ ਵਿਕਾਸ ਨਹੀਂ ਹੋਇਆ। ਹਰ ਬੰਦਾ ਇਹੋ ਆਵਾਜ਼ ਦੇ ਰਿਹਾ ਕਿ ਖਰੜ ਦਾ ਵਿਕਾਸ ਚੰਗੀ ਤਰ੍ਹਾਂ ਨਹੀਂ ਕੀਤਾ ਗਿਆ। ਕੀ ਕਹਿਣਾ ਉਸ ਔਰਤ ਦਾ, ਉਹ ਵੀ ਸੁਣ ਲਵੋ।
ਪਿਛਲੇ ਦਿਨਾਂ ਤੁਹਾਡੀ ਰੀਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਤੁਸੀਂ ਵਿਧਾਇਕ ਨੂੰ ਕਹਿ ਰਹੇ ਹੋ ਵੀ ਸਾਡਾ ਹੱਲ ਨਹੀਂ ਹੋ ਰਿਹਾ ਤੇ ਉਦਘਾਟਨ ਕਰਨ ਆਏ ਸੀ, ਉਹ ਕਹਿੰਦੇ ਵੀ ਸਾਰੇ ਖੁਸ਼ ਹੈ, ਤੁਸੀਂ ਇਹ ਵੀ ਕਿਹਾ ਵੀ ਨਹੀਂ, ਅਸੀਂ ਖੁਸ਼ ਨਹੀਂ। ਕੀ ਲੱਗਦਾ ਉਹ ਦਿਨਾਂ ਤੋਂ ਬਾਅਦ ਹੁਣ ਕੰਮ ਸ਼ੁਰੂ ਹੋਇਆ?
ਸਰ, ਮੈਂ ਹੀ ਨਹੀਂ ਕਿਹਾ ਹੈ ਕਿ ਖੁਸ਼ ਮੈਂ ਨਹੀਂ ਹੈ। ਕੋਈ ਵੀ ਜਨਤਾ, ਤੁਸੀਂ ਕਿਸੇ ਵੀ ਰੈਂਡਮਲੀ ਕਿਸੇ 10 ਦਰਵਾਜ਼ੇ ਖਟਕਾ ਲਓ, ਤੁਸੀਂ ਰਾਹ ਚਲਦੇ ਬੰਦੇ ਨੂੰ ਫੜ ਲਓ, ਅੱਜ ਕਿਸੇ ਕੰਮ ਧੰਦੇ ਵਾਲੇ ਬੰਦੇ ਨੂੰ ਫੜ ਲਓ। ਮੈਂ ਨਹੀਂ ਕਹਿ ਰਹੀ ਆ, ਅੱਜ ਸਾਰੀ ਜਨਤਾ ਖਰੜ ਦੀ ਕਹਿ ਰਹੀ ਹੈ ਕਿ ਅਸੀਂ ਖੁਸ਼ ਨਹੀਂ ਹੈਗੇ। ਉਹ ਸਾਰਿਆਂ ਨੂੰ ਹੀ ਪਤਾ ਹੈ, ਕੋਈ ਇੱਕ ਬੰਦੇ ਨੂੰ ਨਹੀਂ ਪਤਾ ਹੈ। ਉਹਨਾਂ ਨੇ ਕਹਿ ਦੀ ਇੱਕ ਰੈਂਡਮਲੀ ਵੀ ਸਾਰੇ ਬੰਦੇ ਖੁਸ਼ ਆ, ਤੇ ਖੁਸ਼ ਤਾਂ ਕੋਈ ਵੀ ਨਹੀਂ ਹੈਗਾ। ਹੁਣ ਨਿੱਜਰ ਚੌਂਕ ਤੋਂ ਲੈ ਕੇ ਤੁਸੀਂ ਮਨਸਾ ਦੇਵੀ ਤੱਕ ਜਾਓ ਤੇ 50 ਤਾਂ ਦੁਕਾਨਾਂ ਬੰਦ ਹੋ ਗਈਆਂ, ਉਹ ਖੁਸ਼ ਹੈ? ਹੈ ਜੀ? ਬੱਚਿਆਂ ਨੂੰ ਲੈ ਲਓ ਤੁਸੀਂ, 50-50 ਭਰੀ ਹੋਈ ਬੱਸਾਂ ਆਉਂਦੀਆਂ ਹੈ, ਉਹ ਬੱਸਾਂ 50 ਬੱਚੇ ਇੱਕ ਘੰਟੇ ਬਾਅਦ ਆਉਂਦੇ, ਉਹਨਾਂ ਦੀ ਸ਼ਕਲਾਂ ਦੇਖਣ ਵਾਲੀ ਹੁੰਦੀ ਹੈ, ਲਾਲ ਹੋਈ ਪਈਆਂ ਹੁੰਦੀਆਂ, ਉਹ ਖੁਸ਼ ਹੈ? ਹੈਂ? ਬਜ਼ੁਰਗ ਬੰਦਾ ਦਵਾਈ ਲੈਣ ਨੂੰ ਤੜਪ ਜਾਂਦਾ ਕਿ ਜੇ ਮੈਂ ਜਾਊਂਗਾ ਤਾਂ ਗਿਰ ਜਾਊਂਗਾ, ਉਹ ਖੁਸ਼ ਹੈ? ਕਿਹੜੀ ਕੈਟਾਗਰੀ ਖੁਸ਼ ਹੈ? ਤੁਸੀਂ ਇਹ ਤਾਂ ਦੱਸ ਦਿਓ ਕਿ ਕਿਹੜੀ ਕੈਟਾਗਰੀ ਖੁਸ਼ ਹੈ। ਫਿਰ ਤਾਂ ਮਾਨ ਮੈਡਮ ਹੀ ਖੁਸ਼ ਹੈ ਬਸ, ਹੋਰ ਤਾਂ ਫਿਰ ਕੋਈ ਹੈ ਨਹੀਂ ਖੁਸ਼। ਮੈਨੂੰ ਤਾਂ ਨਹੀਂ ਲੱਗਦਾ ਕੋਈ ਖੁਸ਼ ਹੈ। ਠੀਕ ਹੈ ਜੀ, ਫਿਰ ਉਦਘਾਟਨ ਹੋ ਗਿਆ। ਉਦਘਾਟਨ ਦਾ ਮਤਲਬ ਤਾਂ ਮੈਨੂੰ ਇਹੀ ਲੱਗਦਾ ਕਿ ਉਦਘਾਟਨ ਜੇ ਹੋ ਗਿਆ, ਰਿਬਨ ਕੱਟ ਗਿਆ ਤੇ ਕੰਮ ਸ਼ੁਰੂ ਹੋਣਾ ਚਾਹੀਦਾ ਸੀ। ਮੈਨੂੰ ਤਾਂ ਲੱਗਦਾ ਕਿ 10 ਸਤੰਬਰ ਤੋਂ ਲੈ ਕੇ 15 ਹੋ ਗਈ ਹੈ ਤੇ 15 ਦੇ ਵਿੱਚ ਅਸੀਂ ਤਾਂ ਨਾ ਕੋਈ ਰੋਲਰ ਦੇਖਿਆ, ਨਾ ਬਜਰੀ ਦੇਖੀ ਹੈ, ਨਾ ਗਟਕਾ ਦੇਖਿਆ, ਨਾ ਕੋਈ ਉਹਨੂੰ ਸਾਫ਼ ਕਰਦਾ ਦੇਖਿਆ। ਉਹ ਡੇਢ ਦਿਨ ਹੀ ਕੰਮ ਲੱਗਿਆ ਜਦੋਂ ਮਾਨ ਮੈਡਮ ਨੇ ਆਉਣਾ ਸੀ। ਉਹਦੇ ਬਾਅਦ ਤਾਂ ਅਸੀਂ ਕਿੱਥੇ ਨਹੀਂ ਦੇਖਿਆ ਕਿ ਕੋਈ ਕੰਮ ਲੱਗਿਆ ਹੋਇਆ ਨਿੱਜਰ ਰੋਡ ਤੇ। ਤੇ ਇਹ ਸਿਆਸਤ ਨੂੰ ਦੇਖਣਾ ਚਾਹੀਦਾ ਹੈ ਵੀ ਕੰਮ ਜੇ ਅਸੀਂ ਰਿਬਨ ਕੱਟਿਆ ਤੇ ਅਸੀਂ ਕੰਮ ਨੂੰ ਅੱਗੇ ਵੀ ਵਧਾਉਣਾ ਚਾਹੀਦਾ ਹੈ। ਜਾਂ ਕੋਈ ਨਿਸ਼ਾਨੀ ਦਿਓ ਕਿ ਹਾਂ, ਲੋਕਾਂ ਨੂੰ ਵੀ ਵਿਸ਼ਵਾਸ ਆਏ ਕਿ ਤੁਸੀਂ ਆਹ ਸਟੇਟਮੈਂਟ ਦੇ ਕੇ ਨਹੀਂ ਜਾ ਸਕਦੇ ਇੱਦਾਂ ਕਿ ਲੋਕੀ ਖੁਸ਼ ਹੈ। ਲੋਕੀ ਖੁਸ਼ ਬਿਲਕੁਲ ਨਹੀਂ ਹੈਗੇ ਹੈ। ਬਜ਼ੁਰਗ ਬੰਦੇ ਰੋਂਦੇ ਹੈ, ਸਾਡੇ ਪਾਸ ਹੀ ਰੈਂਟ ਤੇ ਘਰ ਹੈ, ਉਹ ਸਾਰੇ ਛੋੜ ਕੇ ਚਲੇ ਗਏ ਆ। ਬਜ਼ੁਰਗ ਬੰਦੇ ਰੋਂਦੇ ਆ, ਸਾਨੂੰ ਰੈਂਟ ਨਹੀਂ ਮਿਲ ਰਿਹਾ ਤੇ ਉਹਨਾਂ ਦੀ ਅਰਨਿੰਗ ਖਤਮ ਹੋ ਗਈ, ਉਹ ਖੁਸ਼ ਹੈ? ਜਿਹੜਾ ਬਜ਼ੁਰਗ ਬੰਦਾ ਰੋ ਰਿਹਾ ਇਸ ਕਰਕੇ, ਉਹ ਖੁਸ਼ ਨਹੀਂ ਹੈ। ਤੇ ਇਹ ਬਹੁਤ ਛੋਟੇ ਛੋਟੇ ਐਗਜ਼ਾਮਪਲ ਸ਼ਾਇਦ ਲੱਗਦੇ ਹੋਣੇ ਸਿਆਸਤ ਨੂੰ, ਪਰ ਜਿਹਦੀ ਰੋਜੀ ਰੋਟੀ ਬੰਦ ਹੁੰਦੀ ਹੈ, ਉਹਨੂੰ ਪਤਾ ਲੱਗਦਾ ਹੈ ਕਿ ਬੰਦਾ ਕਿੱਦਾਂ ਖੁਸ਼ ਹੈ, ਕਿੱਦਾਂ ਬੰਦਾ ਜੋ ਸਾਹਮਣੇ ਖੜਾ ਹੁੰਦਾ, ਉਹਨੂੰ ਪਤਾ ਲੱਗਣਾ ਚਾਹੀਦਾ ਕਿ ਖੁਸ਼ ਹੈ। ਉਹ ਆਪੇ ਹੀ ਪਤਾ ਲੱਗਦਾ ਕਿ ਖੁਸ਼ ਹੈ ਕਿ ਨਹੀਂ ਹੈ।
ਨਹੀਂ, ਕੰਮ ਕਿੰਨਾ ਕੁ ਚੱਲ ਗਿਆ?
ਕੰਮ ਬਿਲਕੁਲ ਵੀ ਨਹੀਂ ਚੱਲਿਆ।
ਬਿਲਕੁਲ ਵੀ ਨਹੀਂ ਚੱਲਿਆ ਕੰਮ ਤਾਂ ਜੀ।
ਕਿੱਥੇ ਵੀ ਸਾਨੂੰ ਤਾਂ ਦਿਖਿਆ ਨਹੀਂ ਕਿੱਥੇ ਕੋਈ ਕੰਮ ਚੱਲਦਾ ਹੋਇਆ।
ਸਾਨੂੰ ਪਰੇਸ਼ਾਨ, ਅਸੀਂ ਪਰੇਸ਼ਾਨ ਹੋਏ। ਅਸੀਂ ਹੋਰ ਜਦੋਂ ਜਾਂਦੇ ਹਾਂ ਨਾ, ਸਾਡੇ ਸਾਈਕਲਾਂ ਦੇ ਨਾਲ ਛਿੱਟੇ ਪੈਣੇ ਸਾਰੇ ਕੱਪੜਿਆਂ ਤੇ, ਬਹੁਤ ਮਾੜਾ ਹਾਲ ਹੈ।
ਇੱਕ ਬੱਚੇ ਨੂੰ ਲੈ ਕੇ ਤੁਸੀਂ ਸੜਕ ਤੇ ਨਹੀਂ ਜਾ ਸਕਦੇ। ਇਸ ਤੋਂ ਵੱਡੀ ਮੈਨੂੰ ਲੱਗਦਾ ਹੈ ਕੋਈ ਗੱਲ ਨਹੀਂ ਹੋ ਸਕਦੀ ਕਿ ਇੱਕ ਬੰਦਾ ਆਪਣੇ ਘਰ ਤੋਂ ਲੈ ਕੇ ਆਪਣੇ ਬੱਚੇ ਨੂੰ ਤੁਰ ਕੇ ਲੈ ਕੇ ਕਿੱਥੇ ਜਾ ਸਕਦਾ ਹੈ। ਹਰ ਬੰਦਾ ਆਪਣਾ ਸਾਧਨ ਗੱਡੀ ਜਾਂ ਐਕਟਿਵਾ ਤੇ ਨਹੀਂ ਜਾ ਸਕਦਾ। ਕੁਝ ਬੱਚੇ ਜਾਂ ਕੁਝ ਘਰ ਪੈਦਲ ਤੁਰਨ ਵਾਲੇ ਵੀ ਹੈ, ਵੀ ਉਹਨਾਂ ਦੀ ਕੀ ਉਹ ਹੈ। ਸਾਰੀ ਜਨਤਾ ਟੈਕਸਿਸ ਪੇ ਕਰ ਰਹੀ ਹੈ, ਅੱਛੀ ਫੈਸਿਲਿਟੀ ਸਾਰਿਆਂ ਨੂੰ, ਸਾਰਿਆਂ ਦੀ ਅੱਛੀ ਇਨਕਮ ਹੈ, ਜੋ ਅੱਛੇ ਉਹ ਹੈ, ਉਹ ਇੰਨੀ ਪੇ ਕਰ ਰਹੇ ਹੈ ਟੈਕਸਿਸ, ਉਹ ਟੈਕਸ ਜਾ ਕਿੱਥੇ ਰਿਹਾ? ਉਹਨਾਂ ਦੀ ਫੈਸਿਲਿਟੀ ਤਾਂ ਕਿਸੇ ਨੂੰ ਨਹੀਂ ਮਿਲ ਰਹੀ।
ਜਦੋਂ ਵੀਡੀਓ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਕੋਈ ਐਮਸੀ ਤੁਹਾਡੇ ਨਾਲ ਟਾਈ ਅਪ ਚਾਹੁੰਦਾ ਤੁਹਾਡਾ?
ਹਾਂਜੀ, ਐਮਸੀ ਸਾਹਿਬ ਆਏ ਸੀ ਸਾਡੇ ਘਰ।
ਬਾਅਦ ਚ?
ਤੇ ਹਾਂਜੀ ਆਏ, ਉਹਨਾਂ ਨੇ ਕਿਹਾ ਵੀ ਦਿਲਾਸਾ ਦਿੱਤਾ ਵੀ ਕੰਮ ਹੋਏਗਾ।
ਕਦੋਂ ਹੋਏਗਾ, ਪੁੱਛਿਆ ਤੁਸੀਂ?
ਉਹ ਕਹਿੰਦੇ ਕਿ ਪ੍ਰੋਸੈਸ ਚ ਹੋਏਗਾ। ਅੱਜ ਸ਼ੈਮਰੋਕ ਵਾਲੀ ਵੱਲ ਤਾਂ ਅੱਜ ਆਈ ਹੈ ਜੇਸੀਬੀ, ਉੱਥੇ ਕੰਮ ਜ਼ਰੂਰ ਸ਼ੁਰੂ ਹੋਇਆ, ਪਰ ਨਿੱਜਰ ਚੌਂਕ ਤੇ ਜਿੱਥੇ ਰਿਬਨ ਕੱਟਿਆ ਉੱਥੇ ਕੋਈ ਕੰਮ ਸ਼ੁਰੂ ਨਹੀਂ ਹੋਇਆ 15 ਸਤੰਬਰ ਤੱਕ।
ਮਤਲਬ ਉੱਥੇ ਉਸ ਟਾਈਮ ਹੀ ਜਿਹੜਾ ਘੰਟਾ ਕੁ ਹੋਇਆ ਜੋ ਹੋਇਆ।
ਉਹੀ ਹੋਇਆ। ਉਹ ਡੇਢ ਦਿਨ ਹੀ ਸੀ ਜਿੱਥੇ ਗਟਕਾ ਪਿਆ ਹੈ ਵੀ ਮਾਨ ਮੈਡਮ ਨੇ ਆਣਾ ਹੈ ਤੇ ਗਟਕਾ ਪੈ ਜੇ, ਉਹਨਾਂ ਨੂੰ ਦਿਖਾਣਾ ਹੋਣਾ ਹੈ। ਪੂਰੀ ਸਫਾਈ ਹੋਈ ਹੈ, ਪੂਰੇ ਘਾਹ ਕੱਟਿਆ ਗਿਆ ਆਸ-ਪਾਸੋਂ ਤੇ ਬਸ ਤਾਂ ਹੀ ਹੋਇਆ, ਬਾਕੀ ਕੋਈ ਕੰਮ ਨਹੀਂ ਹੋਇਆ।
ਠੀਕ ਹੈ।